ਲਓ ਵੀ ਮਿੱਤਰੋ, ਆਹ ਵੀਡੀਓ ਦੇਖਿਓ, ਆਹ ਬੰਦੇ ਨੇ ਦੇਖਿਓ, ਇਹਨਾਂ ਨੂੰ ਖਾਣਾ, ਇਹਨਾਂ ਦੇ ਕਹਿੰਦਾ ਆ ਜਾ ਤੈਨੂੰ ਖਿਲਾਉਂਦੇ ਆ। ਉਹਦੀ ਪਲੇਟ ਚੱਕ ਲੈਣੀ ਇਹਨਾਂ ਨੇ ਚੋਰੀ ਦੇ ਨੇ। ਇਹਨੂੰ ਕਹਿੰਦੇ ਵੀ ਆ ਜਾ ਤੈਨੂੰ ਵਧੀਆ ਖਾਣਾ ਖਿਲਾਉਂਦੇ ਆ। ਤੇ ਉਹ ਦੇਖੋ ਜੀ, ਲਾਲਚ ਵਿੱਚ ਕਹਿੰਦਾ ਹਾਂ ਯਾਰ, ਮੇਰੀ ਤਾਂ ਬਹੁਤ ਖਾਤਰਦਾਰੀ ਕਰਦੇ ਨੇ। ਤੇ ਉਹ ਪਲੇਟ ਚੱਕ ਕੇ ਲੈ ਜਾਂਦੇ ਨੇ ਤੇ ਉਹ ਉੱਧਰੋਂ ਖਾਣ ਲੱਗ ਜਾਂਦੇ ਨੇ ਦੋ ਹੀ, ਉਹ ਜਿਹੜੀ ਪਲੇਟ ਚੱਕੀ ਹੁੰਦੀ ਇਹਦੀ। ਦੇਖੋ ਕਮਾਲ ਦੀ ਵੀਡੀਓ ਆ ਵੀਰੇ, ਬਹੁਤ ਹੀ ਕਮਾਲ ਦੀ। ਦੇਖੋ ਉਹ ਵਿਚਾਰਾ ਲਾਲਚ 'ਚ ਵੀ ਹਾਂ ਯਾਰ, ਮੇਰੇ ਲਈ ਵਧੀਆ ਪਤਾ ਨਹੀਂ ਕੀ ਲੈ ਕੇ ਆਏ ਹੋਣਗੇ। ਉਹ ਕਹਿੰਦੇ ਤੂੰ ਰੁਕ ਜਾ, ਰੁਕ ਜਾ, ਪਹਿਲਾਂ ਉੱਧਰੋਂ ਖਾ ਲੈਂਦੇ ਨੇ, ਭੁੱਖ ਲੱਗੀ ਹੁੰਦੀ ਆ ਉਹਨਾਂ ਨੂੰ ਬੰਦਿਆਂ ਨੂੰ। ਤੇ ਆਹ ਦੇਖ ਵਿਚਾਰਾ, ਇਹਨੂੰ ਕਹਿੰਦੇ ਨੇ ਰੁਕ ਜਾ, ਰੁਕ ਜਾ, ਬਾਅਦ 'ਚ ਖਾਈਂ ਤੂੰ, ਬਾਅਦ 'ਚ, ਹਾਲੇ ਰੁਕ ਜਾ। ਦੇਖੋ ਕਿਆ ਬਾਤ ਆ, ਕਿਆ ਕਮਾਲ, ਉਹਨੂੰ ਫੁੱਦੂ ਬਣਾਈ ਜਾਂਦੇ ਨੇ। ਆਪ ਉੱਧਰ ਦੀ ਉਹ ਖਾ ਗਏ ਪਲੇਟ। ਉਹਨੂੰ ਕਹਿੰਦੇ ਰੁਕ ਜਾ, ਰੁਕ ਜਾ, ਉਹ ਕਹਿੰਦਾ ਮੈਨੂੰ ਖਾ ਲੈਣ ਦਿਓ। ਉਹ ਕਹਿੰਦਾ ਨਾ ਨਾ ਨਾ, ਹਾਲੇ ਰੁਕ ਜਾ, ਵੇਟ ਕਰ, ਵੇਟ ਕਰ। ਦੇਖੋ ਕਿੰਨੀ ਇੰਟਰਸਟਿੰਗ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਨਵੀਂ ਵੀਡੀਓ ਲਈ ਆਪਾਂ ਤੁਹਾਨੂੰ ਜਲਦੀ ਮਿਲਾਂਗੇ। ਤੇ ਆਹ ਦੇਖੋ ਵੀਡੀਓ, ਆਹ ਦੇਖੋ ਹੁਣ ਉਹ ਬੰਦਾ ਖਾਣ ਨੂੰ ਤਿਆਰ ਆ ਤੇ ਉਹ ਦੇਖਦਾ ਵੀ ਯਾਰ ਇਹਦੇ 'ਚ ਤਾਂ ਪੱਤੇ ਨੇ, ਉਹਦਾ ਫੁੱਦੂ ਬਣਾ ਜਾਂਦੇ ਨੇ।